ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਫਰੈਂਡਸ, ਅੱਜ ਅਸੀਂ ਜਾ ਰਹੇ ਸੀਗੇ, ਸੰਗਰਾਂਦ ਦਾ ਦਿਨ ਸੀਗਾ ਤੇ ਅਸੀਂ ਚੱਲੇ ਹਾਂ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ। ਮੈਂ, ਵੀਰਾ, ਛੋਟੀ ਭੂਆ ਜੀ ਦਾ ਬੇਟਾ, ਭੂਆ, ਅੰਮ੍ਰਿਤ ਤੇ ਮੈਂ, ਅਸੀਂ ਤਿੰਨੋਂ ਜਾ ਰਹੇ ਸੀ। ਤੇ ਇਹ ਫਾਟਕ ਤਾਂ ਸਾਨੂੰ ਮਿਲਦੇ ਹੀ ਮਿਲਦੇ ਨੇ, ਜਦੋਂ ਵੀ ਕਿਤੇ ਜਾਣਾ ਹੁੰਦਾ, ਦਿਨ ਨੂੰ ਜਾਓ, ਰਾਤ ਨੂੰ ਜਾਓ, ਤਾਂ ਇਹਨਾਂ ਨੇ ਸਾਨੂੰ ਟੱਕਰਨਾ ਹੀ ਹੈ। ਤੇ ਟ੍ਰੇਨ ਬਹੁਤ ਜ਼ਿਆਦਾ ਤੇਜ਼ ਗਈ ਸੀਗੀ ਇੱਥੋਂ। ਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਸੀ ਆਪਣੇ ਪਿੰਡ ਦੇ ਮੋੜ 'ਤੇ। ਤੇ ਇੱਥੇ ਅੱਜ ਜੀ ਸੰਗਰਾਂਦ ਕਰਕੇ ਕੁਛ ਗਰਮੀ ਵੀ ਬਹੁਤ ਜ਼ਿਆਦਾ ਸੀ, ਛਬੀਲ ਚੱਲ ਰਹੀ ਸੀ। ਤੇ ਇੱਥੇ ਪਹਿਲਾਂ ਸਾਰਿਆਂ ਨੇ ਜਲ ਛਕਿਆ। ਮੈਂ ਨਹੀਂ ਸੀ ਪੀਤਾ ਕਿਉਂਕਿ ਮੇਰੀ ਸਿਹਤ ਥੋੜ੍ਹੀ ਠੀਕ ਨਹੀਂ ਸੀਗੀ, ਮੈਨੂੰ ਗਰਮੀ ਲੱਗੀ ਹੋਈ ਸੀ, ਇਸ ਲਈ ਕੋਲਡ ਵਗੈਰਾ ਸੀ। ਤਾਂ ਇਹਨਾਂ ਨੇ ਸਾਰਿਆਂ ਨੇ ਪੀਤਾ ਠੰਡਾ ਪਾਣੀ, ਅੰਮ੍ਰਿਤ ਨੇ ਵੀ ਪੀਤਾ ਦੋ ਗਲਾਸ ਭਰ ਕੇ। ਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਸੀਗੇ ਜੀ ਫਤਿਹਗੜ੍ਹ ਸਾਹਿਬ। ਤੇ ਇਹ ਹੈ ਜੀ ਉੱਥੇ ਦਾ ਗੇਟ, ਜਿਹੜਾ ਫਰੰਟ 'ਤੇ ਹੀ ਆਉਂਦਾ ਹੈ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਂਗੀ ਮੈਂ ਮਸਜਿਦ, ਜਿਹੜੀ ਇੱਥੇ ਫੇਮਸ ਆ, ਮਤਲਬ ਮਸਜਿਦ ਬਹੁਤ ਵੱਡੀ ਹੈ। ਤੇ ਇੱਕ ਸਾਈਡ 'ਤੇ ਮਸਜਿਦ ਆ ਤੇ ਉਹਦੇ ਆਪੋਜ਼ਿਟ ਸਾਈਡ 'ਤੇ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ ਆ। ਤੇ ਇਹ ਹੈ ਜੀ ਉਹ ਮਸਜਿਦ, ਇੱਥੇ ਵੀ ਬਹੁਤ ਦੁਨੀਆ ਆਉਂਦੀ ਹੈ। ਤੇ ਇਹਦੇ ਸਾਹਮਣੇ ਹੈ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ, ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦੇ ਸੀਗੇ, ਉਹਨਾਂ ਦਾ ਇੱਥੇ। ਅਤੇ ਜਿਹੜੇ ਉਹ ਪਵਿੱਤਰ ਗਲਾਸ ਨੇ, ਉਹ ਵੀ ਇੱਥੇ ਸੁਸ਼ੋਭਿਤ ਕੀਤੇ ਹੋਏ ਨੇ। ਤੇ ਗਰਮੀ ਬਹੁਤ ਜ਼ਿਆਦਾ ਸੀਗੀ ਅੱਜ ਤਾਂ, ਵੈਸੇ ਵੀ ਥੋੜ੍ਹੀ ਸੰਗਤ ਕਰਕੇ ਭੀੜ ਹੋਊਗੀ। ਫਿਰ ਅਸੀਂ ਪਹੁੰਚ ਗਏ ਸੀਗੇ ਜੀ ਫਤਿਹਗੜ੍ਹ ਸਾਹਿਬ। ਤੇ ਦੇਖੋ ਕਿੰਨੀ ਤੇਜ਼ ਧੁੱਪ ਆ, ਬਹੁਤ ਫਰਸ਼ ਨਾ ਤਪ ਰਿਹਾ ਸੀਗਾ। ਤੇ ਇਸ ਕਰਕੇ ਪਹਿਲਾਂ ਤਾਂ ਨਾ ਠੰਡਾ ਜਲ ਛਕਦੇ ਹਾਂ, ਕਿਉਂਕਿ 5-5, 10-10 ਮਿੰਟ ਬਾਅਦ ਹੀ ਪਿਆਸ ਲੱਗ ਰਹੀ ਸੀਗੀ, ਇੰਨੀ ਜ਼ਿਆਦਾ ਗਰਮੀ ਸੀਗੀ। ਬਸ ਇੱਥੇ ਸਾਰਿਆਂ ਨੇ ਜਲ ਛਕਿਆ ਤੇ ਹੁਣ ਚੱਲਦੇ ਹਾਂ ਜੀ ਅੰਦਰ ਗੁਰੂ ਘਰ ਤੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਤੇ ਸੰਗਤ ਦੇਖ ਲਓ ਜੀ ਕਿੰਨੀ ਆਈ ਹੋਈ ਸੀ। ਅਸੀਂ ਪਹੁੰਚੇ ਸੀ 11:30 ਕੁ ਦੇ ਕਰੀਬ ਪਹੁੰਚੇ ਸੀਗੇ, ਫਿਰ ਵੀ ਸੰਗਤ ਮਤਲਬ ਆ ਜਾ ਰਹੀ ਸੀਗੀ। ਸੰਗਰਾਂਦ ਦੇ ਕਰਕੇ ਤਾਂ ਸਾਰੇ ਹੀ ਆਉਂਦੇ ਨੇ ਨਾ। ਤੇ ਬਸ ਅਸੀਂ ਪਹਿਲਾਂ ਇੱਥੇ ਪੈਰ ਧੋਤੇ ਸਾਰਿਆਂ ਨੇ ਤੇ ਇਹ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ। ਤੇ ਫਿਰ ਅਸੀਂ ਕਿਹਾ ਦੇਗ ਕਰਵਾਉਣੀ ਆ ਅਸੀਂ, ਇਸ ਲਈ ਮੈਂ ਤੇ ਵੀਰਾ ਚਲੇ ਗਏ ਸੀਗੇ ਦੇਗ ਕਰਵਾਉਣ। ਤੇ ਉੱਥੇ ਵੀ ਲਾਈਨ ਲੰਬੀ ਖੜ੍ਹੀ ਸੀ ਤੇ ਜੈਂਟਸ ਵਾਲੀ ਅੱਜ ਲਾਈਨ ਘੱਟ ਸੀਗੀ। ਫਿਰ ਮੈਂ ਵੀਰੇ ਨੂੰ ਕਹਿ ਤਾ ਕਿ ਤੂੰ ਹੀ ਜਾ ਆ, ਤੇ ਉਹ ਦੇਗ ਕਰਵਾਉਣ ਗਿਆ ਸੀਗਾ ਤੇ ਮੈਂ ਵੇਟ ਕਰ ਰਹੀ ਸੀਗੀ। ਹੁਣ ਚੱਲਦੇ ਹਾਂ ਜੀ ਅੰਦਰ ਦਰਸ਼ਨ ਕਰਨ ਲਈ ਤੇ ਨਾਲੇ ਦੇਗ ਦਾ ਵੀ ਭੋਗ ਲਵਾ ਦਿੰਦੇ ਹਾਂ।
ਤੇ ਫਿਰ ਅਸੀਂ ਨੀਚੇ ਆ ਗਏ ਸੀਗੇ ਜੀ ਭੋਰਾ ਸਾਹਿਬ 'ਚ, ਤੇ ਉਹ ਪਵਿੱਤਰ ਸਥਾਨ ਹੈ। ਬਾਕੀ ਤਾਂ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਹੈ, ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹ ਪਵਿੱਤਰ ਸਥਾਨ ਹੈ ਜੀ। ਇੱਥੇ ਅਸੀਂ ਦਰਸ਼ਨ ਕੀਤੇ ਪਵਿੱਤਰ ਸਥਾਨ ਦੇ। ਤੇ ਉਸ ਤੋਂ ਬਾਅਦ ਅਸੀਂ ਚੱਲ ਪਏ ਸੀਗੇ ਜੀ ਠੰਡੇ ਬੁਰਜ ਵੱਲ ਨੂੰ, ਜਿੱਥੇ ਧੰਨ ਧੰਨ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਸੀ ਨਾ, ਉੱਧਰਲੀ ਸਾਈਡ ਜਾ ਰਹੇ ਸੀਗੇ। ਤੇ ਜਦੋਂ ਤੁਸੀਂ ਕਦੇ ਆਏ ਤਾਂ ਸਾਰੇ ਜ਼ਰੂਰ ਦਰਸ਼ਨ ਕਰਕੇ ਜਾਇਓ, ਜਿਹੜੇ ਵੀ ਦੂਰ ਦੇ ਨੇ, ਕਦੇ ਨਹੀਂ ਆਏ ਫਤਿਹਗੜ੍ਹ ਸਾਹਿਬ, ਤਾਂ ਜ਼ਰੂਰ ਆਇਓ ਜੀ। ਤੇ ਇੱਥੇ ਆ ਕੇ ਬਹੁਤ ਹੀ ਜ਼ਿਆਦਾ ਦਿਲ ਨੂੰ ਤੇ ਮਨ ਨੂੰ ਸਕੂਨ ਮਿਲਦਾ ਹੈ। ਫਿਰ ਅਸੀਂ ਚਲੇ ਗਏ ਸੀਗੇ ਜੀ ਸਰੋਵਰ ਵੱਲ ਨੂੰ, ਤੇ ਇੱਥੇ ਅਸੀਂ ਇਸ਼ਨਾਨ ਤਾਂ ਪੰਜ ਇਸ਼ਨਾਨਾ ਕਰ ਲਿਆ ਸੀਗਾ, ਤੇ ਫੋਟੋ ਤਾਂ ਇੱਥੇ ਖਿੱਚਣ ਨਹੀਂ ਦਿੰਦੇ ਹੈਗੇ, ਬਟ ਫਿਰ ਵੀ ਮੈਂ ਕਿਹਾ ਵੀ ਮੈਂ ਆਪਣੇ YouTube family ਨਾਲ ਸ਼ੇਅਰ ਕਰਨਾ ਹੈ, ਤਾਂ ਇਸ ਲਈ ਮੈਂ ਥੋੜ੍ਹਾ ਬਹੁਤਾ ਵਲੋਗ ਬਣਾ ਲਿਆ ਸੀ ਚੋਰੀ ਤੋਂ। ਤੇ ਇੱਥੇ ਨੀ ਜੀ ਮਛਲੀਆਂ ਬਹੁਤ ਹੀ ਸੋਹਣੀਆਂ ਸੋਹਣੀਆਂ, ਤੇ ਕਾਫੀ ਝੁੰਡ ਜਿਹਾ ਸੀਗਾ, ਵਿੱਚ ਜਾਣ ਤੋਂ ਥੋੜ੍ਹਾ ਜਿਹਾ ਡਰ ਲੱਗਦਾ ਸੀ ਕਿ ਦੰਦੀ ਨਾ ਵੱਢਣ, ਬਟ ਉਹ ਤਾਂ ਪਹਿਲਾਂ ਹੀ ਭੱਜ ਜਾਂਦੀਆਂ ਨੇ ਮਾੜਾ ਜਿਹਾ ਖੜਕਾ ਹੋਏ ਤੋਂ। ਤੇ ਉਹ ਫਿਰ ਰਹੀਆਂ ਸੀਗੀਆਂ। ਤੇ ਲੰਗਰ ਛਕ ਕੇ ਮੁੜਦੇ ਹੋਏ ਨੇ ਜੀ ਅਸੀਂ ਥੋੜ੍ਹੀ ਜਿਹੀ ਸ਼ੋਪਿੰਗ ਕਰਨੀ ਸੀਗੀ, ਤਾਂ ਕਰਕੇ ਅਸੀਂ ਖਮਾਣੋ ਆ ਕੇ ਥੋੜ੍ਹੀ ਜਿਹੀ ਸ਼ੋਪਿੰਗ ਕੀਤੀ। ਤੇ ਘਰ ਆ ਕੇ ਬਸ ਰੈਸਟ ਹੀ ਕੀਤੀ, ਕਿਉਂਕਿ ਮੈਂ ਥੋੜ੍ਹੀ ਜਿਹੀ ਬਿਮਾਰ ਵੀ ਸੀ। ਸ਼ਾਮ ਵੇਲੇ ਮੈਂ, ਬ੍ਰਦਰ ਤੇ ਅਸੀਂ ਆ ਗਏ ਸੀਗੇ ਜੀ, ਘਰੋਂ ਚੱਲ ਪਏ ਸੀ, ਮਤਲਬ ਵੀਰੇ ਦੀ ਸ਼ੋਪ 'ਤੇ ਜਾਣਾ ਸੀਗਾ। ਤੇ ਆਹ ਤੁਹਾਨੂੰ ਮੈਂ ਦੱਸਿਆ ਸੀ ਨਾ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਇੱਥੇ ਫਾਟਕ ਲੱਗਣੇ ਹੀ ਲੱਗਣੇ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਪਤਾ ਨਹੀਂ ਕਿਉਂ ਇੰਨੇ ਜ਼ਿਆਦਾ ਫਾਟਕ ਲੱਗਦੇ ਨੇ। ਤੇ ਇੱਥੇ ਬਹੁਤ ਟਾਈਮ ਖਰਾਬ ਹੁੰਦਾ ਹੈ, ਜੇ ਕਿਸੇ ਕੰਮ ਨੂੰ 10 ਮਿੰਟ ਲੱਗਣੇ ਤਾਂ ਅੱਧਾ ਘੰਟਾ ਲੱਗ ਜਾਂਦਾ ਫਾਟਕਾਂ ਕਰਕੇ। ਤੇ ਇਹ ਹੈ ਜੀ ਵੀਰੇ ਦੀ ਸ਼ੋਪ। ਸ਼ਾਮ ਵੇਲੇ ਜਿਹੜਾ ਕਾਊਂਟਰ ਹੁੰਦਾ ਉਹ ਸ਼ੋਪ ਤੋਂ ਬਾਹਰ ਕੱਢ ਲੈਂਦੇ ਨੇ। ਤੇ ਦੋਨੋਂ ਬ੍ਰਦਰ ਨੇ, ਤੇ ਛੋਟਾ ਵੀ ਇੱਥੇ ਪੂਰੀ ਤਰ੍ਹਾਂ ਕੰਮ ਕਰਾਉਂਦਾ ਹੈ, ਇਹ ਵੀ ਹੁਣ ਪੂਰੀ ਤਰ੍ਹਾਂ ਨਿਪੁੰਨ ਹੋ ਚੁੱਕਿਆ ਹੈ ਕੰਮ ਵਿੱਚ। ਤੇ ਇਹਨਾਂ ਨੂੰ ਅਸੀਂ ਕਿਹਾ ਔਡਰ ਦੇਣਾ ਸੀਗਾ ਕਿ ਬਰਗਰ ਰੈਡੀ ਰੱਖਿਓ, ਅਸੀਂ ਥੋੜ੍ਹਾ ਜਿਹਾ ਹੋਰ ਕੰਮ ਜਾਣਾ ਸੀਗਾ, ਕਿ ਅਸੀਂ ਆਉਂਦੇ ਹਾਂ, ਤੁਸੀਂ ਆਪਣਾ ਰੈਡੀ ਰੱਖਿਓ ਬਰਗਰ ਸ਼ਰਗਰ। ਤੇ ਫਿਰ ਅਸੀਂ ਨਾ ਇੱਕ ਹੋਰ ਸ਼ੋਪ 'ਤੇ ਚਲੇ ਗਏ ਸੀਗੇ, ਤੇ ਇੱਥੋਂ ਮੈਂ ਨਿਊ ਸਿਮ ਦਵਾਉਣਾ ਸੀਗਾ ਭੂਆ ਜੀ ਦੇ ਬੇਟੇ ਨੂੰ, ਤੇ ਇੱਥੋਂ ਦਵਾ ਕੇ ਤੇ ਫਿਰ ਇਹਨੇ ਮੈਨੂੰ ਚੀਜ਼ੀ ਦਵਾਈ ਖਾਣ ਨੂੰ। ਇਹ ਪਤਾ ਨਹੀਂ ਨਾ ਮਿੱਠੇ ਮਿੱਠੇ ਜਿਹੇ ਪਹਿਲਾਂ ਮੈਂ ਖਾਂਦੀ ਹੁੰਦੀ ਸੀ ਚੀਜ਼ਾਂ, ਹੁਣ ਮੈਂ ਭੁੱਲ ਗਈ ਇਹਨੂੰ ਪਤਾ ਨਹੀਂ ਕੀ ਕਹਿੰਦੇ ਆ, ਸ਼ਾਇਦ ਬਾਲੂਸ਼ਾਹੀ ਆ, ਨਹੀਂ ਇੱਕ ਗੁੜ ਜਿਹੇ ਦੀ ਬਣਾਈ ਹੁੰਦੀ ਹੈ ਸ਼ਾਇਦ ਉਹ ਆ ਇਹ, ਹਨੇਰੇ 'ਚ ਦਿਖ ਨਹੀਂ ਸੀ ਰਹੀ। ਤੇ ਇਹਨੇ ਮੈਨੂੰ ਇਹ ਦਵਾਈ ਸਿਮ ਦਵਾਉਣ ਦੀ ਖੁਸ਼ੀ 'ਚ ਮੁੰਡੇ ਨੇ, ਇਹਨੂੰ ਫੋਨ 'ਤੇ ਪਹਿਲੀ ਵਾਰ ਸਿਮ ਮਿਲਿਆ, ਤੇ ਮੈਂ ਕਿਹਾ ਚੱਲ ਤੇਰੇ ਵੱਲੋਂ ਪਾਰਟੀ ਸਹੀ। ਬਸ ਇੱਥੋਂ ਅਸੀਂ ਬਰਗਰ ਸ਼ਰਗਰ ਫੜੇ ਤੇ ਘਰੇ ਆ ਗਏ ਸੀਗੇ। ਤੇ ਤੁਹਾਨੂੰ ਹੁਣ ਮਿਲੂੰਗੀ ਨੈਕਸਟ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ।